ਜਿਹੜੇ ਸਾਡੇ ਅਗਲੇ ਪ੍ਰੋਗਰਾਮ ਹੈ, ਉਹਨਾਂ ਬਾਰੇ ਜਾਣਕਾਰੀ ਦੇਣੀ ਹੈ, ਕਿਉਂਕਿ ਅਸੀਂ ਉਹਨਾਂ ਲੋਕਾਂ ਦੇ ਵਾਰਸ ਹੈ ਜਿਨ੍ਹਾਂ ਨੂੰ ਕਹਿੰਦੇ ਹੁੰਦੇ, ਮੈਂ ਅੱਗੇ ਵੀ ਇਤਿਹਾਸ ਦੀ ਗੱਲ ਸੁਣਾਈ ਆ, ਮੈਂ ਉੱਧਰ ਨਹੀਂ ਜਾਂਦਾ ਬਹੁਤਾ, ਕਿ ਜੇ ਜੰਡਾਂ ਦੇ ਗੋਖੇ ਮਿਲ ਗਏ ਤਾਂ ਸਿੰਘ ਕਹਿੰਦੇ ਹੁੰਦੇ ਜੰਗਲਾਂ 'ਚ ਅੱਜ ਤਾਂ ਜਲੇਬੀਆਂ ਹੀ ਮਿਲ ਗਈਆਂ। ਜੇ ਕੁਛ ਨਾ ਮਿਲਦਾ ਤਾਂ ਉਹ ਕਹਿੰਦੇ ਅੱਜ ਤਾਂ ਸਿੰਘ ਫਾਕਾ ਹੀ ਰਿਹਾ। ਤੇ ਉਹਨਾਂ ਸਿੰਘਾਂ ਬਾਰੇ ਧਾਰਨਾ ਬਣੀ ਸੀ ਵੀ ਇਹ ਸੌਂਦੇ ਕਦੋਂ ਐ? ਕਹਿੰਦੇ ਫਿਰ ਇਹ ਸੌਂ ਘੋੜਿਆਂ ਦੀਆਂ ਕਾਠੀਆਂ ਤੇ ਹੀ ਜਾਂਦੇ ਐ। ਆਪਾਂ ਭਰਾਵੋ ਉਹਨਾਂ ਦੇ ਵਾਰਸ ਐ। ਉਦੋਂ ਵੱਡਾ ਹਮਲਾ ਹੈ ਹੁਣ ਸਾਡੇ ਤੇ, ਤੇ ਫਿਰ ਭਰਾਵੋ ਸਾਡੀ ਹਾਲਤ ਘੋੜਿਆਂ ਦੀਆਂ ਕਾਠੀਆਂ ਤੇ ਸੌਣ ਵਾਲੀ ਹੈ। ਅੱਜ ਆਪਣੀ ਵਾਰੀ ਹੈ, ਆਪਾਂ 24 ਘੰਟੇ ਰਹਿਣਾ ਹੈ। ਕੱਲ੍ਹ ਨੂੰ 11 ਵਜੇ ਛੁੱਟੀ ਮਿਲਣੀ ਹੈ, ਰਾਤ ਨੂੰ ਵੀ ਆਪਣੀ ਵਾਰੀ ਹੈ। ਉਹ ਕੁਲਜੀਤ ਸਿੰਘ ਦੱਸ ਗਿਆ ਵੀ ਰਾਤ ਨੂੰ ਗਿਣਤੀ ਵੱਧ ਤੋਂ ਵੱਧ ਰਹਿਣੀ ਹੈ। ਉਹ ਭਰਾਵੋ ਗੁੱਸਾ ਨਾ ਕਰ ਜਿਓ, ਪਿਛਲੇ ਦਿਨਾਂ 'ਚ ਮਾੜੀ ਹਾਲਤ ਰਹੀ ਆ ਰਾਤ ਨੂੰ। ਉਹ ਬਲਾਕ ਆਪ ਹੀ ਸੋਚ ਲੈਣ, ਵਿੱਚ ਬਲਾਕਾਂ ਦੀ ਬਹੁਤ ਮਾੜੀ ਹਾਲਤ ਹੈ। ਅੱਜ ਗਿਣਤੀ ਦੀ ਵੀ ਮਾੜੀ ਹਾਲਤ ਹੁੰਦੀ ਹੈ। ਉਦੋਂ ਗਾਹਾਂ 8 ਜਾਂ 9 ਤਰੀਕ ਨੂੰ ਉਹ ਤੁਹਾਨੂੰ ਬਲਾਕਾਂ ਵਾਲਿਆਂ ਨੂੰ ਸੁਨੇਹਾ ਲੱਗ ਜੂ ਵੀ 8 ਦਾ ਕਿ 9 ਦਾ। ਆਪਾਂ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ, ਐਮਪੀਆਂ ਨੂੰ ਮੰਗ ਪੱਤਰ ਦੇਣੇ ਆ, ਉਹਨਾਂ ਦੇ ਬਾਰਾਂ 'ਚ ਧਰਨੇ ਲਾ ਕੇ ਸਾਰੀਆਂ ਜਥੇਬੰਦੀਆਂ ਹੋਣਗੀਆਂ। ਜਿਹੜਾ ਖੇਤੀ ਦਾ ਡਰਾਫਟ ਕੇਂਦਰ ਦੀ ਸਰਕਾਰ ਨੇ ਪ੍ਰਾਈਵੇਟ ਮੰਡੀਆਂ ਬਣਾਉਣ ਵਾਲਾ ਲਿਆਂਦਾ, ਉਹਨੂੰ ਰੱਦ ਕਰਾਉਣ ਖਾਤਰ ਹੈ। ਮੈਂ ਇਹਦੀ ਗੱਲ ਗਾਹਾਂ ਜਾ ਕੇ ਕਰਦਾ। ਉਸ ਤੋਂ ਬਾਅਦ 10 ਤਰੀਕ ਨੂੰ ਫੇਰ ਵਾਰੀ ਆਪਣੀ ਇੱਥੇ, ਕਿਉਂਕਿ ਜ਼ਿਲ੍ਹੇ ਵਾਈਜ਼ ਵਾਰੀ ਆਉਂਦੀ ਹੈ। 10 ਤਰੀਕ ਤੋਂ ਬਾਅਦ 13 ਤਰੀਕ ਨੂੰ ਜਿਉਂਦਾਂ ਦੀ ਦਾਣੀ ਮੰਡੀ 'ਚ ਜ਼ਮੀਨ ਬਚਾਓ ਸੰਘਰਸ਼ ਕਾਨਫਰੰਸ ਹੋ ਰਹੀ ਹੈ। ਉਹਦੀਆਂ ਤਿਆਰੀਆਂ ਭਰਾਵੋ ਅੱਜ ਤੋਂ ਵਿੱਢ ਦਿਓ। ਉਹ ਇਕੱਠ ਐਡਾ ਵੱਡਾ ਹੋਣਾ ਚਾਹੀਦਾ ਵੀ ਬਰਨਾਲਾ ਜ਼ਿਲ੍ਹਾ ਜਮਾ ਜਿਉਂਦ ਪਿੰਡ ਦੇ ਨੱਕ 'ਚ ਬੈਠੇ ਹੋ ਤੁਸੀਂ, ਜਾਣੀ ਆਪਣੇ ਜ਼ਿਲ੍ਹੇ 'ਚੋਂ ਕਿਤੋਂ ਤੁਰ ਪਓ, 1 ਘੰਟੇ ਤੋਂ ਵਾਟ ਨਹੀਂ ਵੱਧ। ਆ ਸ਼ਹਿਣਾ ਬਲਾਕ ਬੈਠੇ ਤੇ ਪਿੰਡ ਬੈਠੇ ਐ, ਕੁਛ ਬਰਨਾਲੇ ਬਲਾਕ ਦੇ ਪਿੰਡ ਬੈਠੇ, ਉਹਨਾਂ ਦੀ 15-15 ਮਿੰਟਾਂ ਦੀ ਵਾਟ ਆ ਜੇ ਟਰੈਕਟਰ ਟਰਾਲੀਆਂ ਤੇ ਆਈਏ।
ਜਾਣੀ ਮੌਸਮ ਵੀ ਖਰਾਬ ਸੀ, ਤੁਸੀਂ ਟੋਹਾਣੇ ਦੀ ਧਰਤੀ ਤੇ 17,000 ਗਿਣਤੀ ਪੰਜਾਬ ਚੋਂ ਲੈ ਗਏ ਤੇ ਇੱਥੇ ਫਿਰ ਦੇਖ ਲਓ ਤੁਸੀਂ ਕਿੰਨੀ ਗਿਣਤੀ ਲਿਆਉਣੀ ਹੈ। ਇਹ ਤੁਹਾਡੇ ਤੇ ਹੈ ਭਰਾਵੋ।
ਠੀਕ ਹੈ।
ਉਹ ਖੁੱਲ ਗਿਆ।
ਇਹ ਪ੍ਰੋਗਰਾਮ ਹੈ।
ਨਟ ਖੋਲ ਕੇ ਚਾਬੀ ਛੱਡੇ ਦੀ ਵਿੱਚ ਆਪਦੀ ਗੱਡੀ ਦੀ।
ਗਿਣਤੀ ਕਿਉਂ ਘਟ ਰਹੀ ਹੈ? ਐ ਨਹੀਂ ਵੀ ਲੋਕ ਨਹੀਂ ਆ ਰਹੇ।
ਇਹਦੇ ਨਾਲ ਖੋਲ ਦੇ ਤੱਕ।
ਲੱਗੀ ਨਹੀਂ।
ਸਾਡੇ ਆਗੂਆਂ ਨੂੰ ਥੋੜੀ ਜਿਹੀ ਢਿੱਲ ਮੱਠ ਹੋਈ ਪਈ ਹੈ। ਉਹ ਕੀ ਢਿੱਲ ਮੱਠ ਹੈ? ਅਸੀਂ ਉਂਗਲਾਂ ਤੇ ਗਿਣਾ ਸਕਦੇ ਹਾਂ। ਕਈ ਕਮੇਟੀਆਂ ਕੋਲੇ ਲੱਖਾਂ ਦੇ ਫੰਡ ਹੈ, ਸਾਧਨ ਕਰ ਲੈਂਦੇ ਆ ਡੱਬੀ ਜਿੱਡਾ, ਜਿਹਦੇ 'ਚ 6 ਬੰਦੇ ਬੈਠਣ। ਇੱਕ ਕਮੇਟੀ ਦਾ ਐ ਆ ਗਿਆ, ਫੰਡ ਦੇਣ ਵੇਲੇ ਬਲਾਕ ਨੂੰ ਅਸੀਂ ਜੀਪ ਲੈਣੀ ਹੈ, ਜੀਪ। ਉਹ ਭਰਾਵੋ, ਜੀਪ 'ਚ ਤਾਂ 6 ਬੰਦੇ ਬਹਿੰਦੇ ਐ। ਫਿਰ ਇਹਦਾ ਮਤਲਬ ਤੁਸੀਂ 6 ਅਹੁਦੇਦਾਰ ਹੋ, ਛੀਆਂ ਨੇ ਫੈਸਲਾ ਕਰ ਲਿਆ ਵੀ ਅਸੀਂ 6 ਆਵਾਂਗੇ। ਫਿਰ ਭਰਾਵੋ ਜ਼ਮੀਨਾਂ ਨਹੀਂ ਬਚਣੀਆਂ। ਫਿਰ ਫੰਡ ਨੂੰ ਰੱਖ ਲਿਓ ਸਾਂਭ ਕੇ, ਫਿਰ ਫੰਡ ਬੈਂਕ 'ਚ ਪਿਆ ਹੀ ਰਹਿ ਜੂ। ਜਿਹੜੀਆਂ ਕਮੇਟੀਆਂ ਨੂੰ ਲੱਗਦਾ ਵੀ ਫੰਡ ਮੁੱਕ ਜੂ, ਫੰਡ ਖਰਚ ਦਿਓ ਸਾਰਾ। ਜੇ ਪਤਾ ਲੱਗ ਗਿਆ ਪਿੰਡ ਵਾਲਿਆਂ ਨੂੰ ਵੀ ਇਹ ਤਾਂ ਜੀਪ 'ਚ ਜਾਂਦੇ ਆ, ਡੱਬੀ 'ਚ ਚੜ੍ਹ ਕੇ ਜਾਂਦੇ ਆ, ਫਿਰ ਉਹ ਜਿਹਾ ਫੰਡ ਦੇਣਗੇ। ਜਦੋਂ ਪਿੰਡ 'ਚੋਂ।